ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ? ਸਾਰੇ ਠੀਕ ਠਾਕ? ਲਓ ਮਿੱਤਰੋ, ਕੱਲ੍ਹ ਵੀ ਬਾਰਿਸ਼ ਬਹੁਤ ਹੋਈ ਆਪਣੇ। ਕੱਲ੍ਹ ਤਾਂ ਤਿੰਨ ਘੰਟੇ ਲਗਾਤਾਰ ਮੀਂਹ ਪਿਆ ਜੀ, ਪਾਣੀ ਪਾਣੀ ਹੋ ਗਿਆ ਸੀ। ਅੱਜ ਸੁਬਾਹ ਫੇਰ ਆਈ ਆ। ਦੇਖੋ, ਕਰੋ ਚੈੱਕ ਜੀ, ਜਲ ਥਲ ਹੋਇਆ ਫਿਰਦਾ ਜੀ ਸਾਰੇ ਪਾਸੇ। ਕੱਲ੍ਹ ਤਾਂ ਯਕੀਨ ਮੰਨਣਾ ਜੀ ਤੁਸੀਂ, ਇਹ ਇੰਨਾ ਇੰਨਾ ਪਾਣੀ ਜਾਂਦਾ ਸੀ ਜੀ। ਲੋਕ ਕਹਿੰਦੇ ਰੱਬ ਮੀਂਹ ਨਹੀਂ ਪਾਉਂਦਾ ਜੀ, ਮੀਂਹ ਨਹੀਂ ਪਾਉਂਦਾ। ਰੱਬ ਨੇ ਤੇ ਕੱਲ੍ਹ ਹੀ ਤਸੱਲੀ ਕਰਾਤੀ, ਕੱਲ੍ਹ ਹੀ ਲੋਕ ਹੱਥ ਜੋੜਨ ਲੱਗ ਪਏ ਜੀ। ਬਰਸੀਨ 'ਚ ਵੀ ਪਾਣੀ ਚੱਲ ਪਿਆ ਜੀ ਆਪਣੇ ਨਿਮਾਣ ਵਾਲੀ 'ਚ, ਉਹਨੂੰ ਕਰਾਵਾਂਗੇ ਚੈੱਕ। ਤੇ ਬਾਰਿਸ਼ ਯਾਨੀ ਕਿ ਬਹੁਤ ਹੋਈ ਹੈ ਜੀ ਕੱਲ੍ਹ ਵੀ। ਸਾਡਾ ਛੱਪੜ ਖਾਲੀ ਕੀਤਾ ਸੀਗਾ ਜੀ, ਰਿਪੇਅਰ ਕਰਨੀ ਸੀ ਛੱਪੜ ਦੀ, ਪੂਰੀ ਮੁਰੰਮਤ ਹੋਣੀ ਸੀਗੀ ਤੇ ਉਹ ਵੀ ਵਿੱਚ ਹੀ ਰਹਿ ਗਿਆ। ਨਾਲੇ ਦੇਖੋ ਚੱਲਦੇ ਜੀ। ਚਲੋ, ਬਹੁਤ ਫਾਇਦਾ ਹੋਇਆ ਜੀ ਮੀਂਹ ਨਾਲ, ਬਹੁਤ ਜ਼ਿਆਦਾ। ਠੀਕ ਹੈ, ਪਾਣੀ ਫਿਰਦਾ ਗਲ ਵੀ ਨਹੀਂ। ਕਰੋ ਚੈੱਕ ਜੀ ਇੱਧਰ, ਬਹੁਤ ਮੀਂਹ ਪਿਆ ਕੱਲ੍ਹ ਤਾਂ, ਯਾਨੀ ਕਿ ਮੰਨਣਾ ਕੱਲ੍ਹ ਤਾਂ ਜੀ ਸਾਰਾ ਫੁੱਲ ਜਾਂਦਾ। ਅੱਜ ਹਜੇ ਉਨਾ ਨਹੀਂ ਪਿਆ ਜੀ, ਕੱਲ੍ਹ ਬਾਹਲਾ ਪੈ ਗਿਆ ਸੀਗਾ। ਅੱਜ ਘੱਟ ਪਿਆ ਮੀਂਹ ਹਜੇ, ਕੱਲ੍ਹ ਬਹੁਤ ਬਾਰਿਸ਼ ਹੋਈ ਸੀਗੀ। ਨਾਲੀਆਂ ਨੂਲੀਆਂ ਫੁੱਲ ਹੀ ਜਾਂਦੀਆਂ ਜੀ ਸਾਰੀਆਂ। ਮੱਕੀ ਵਾਲੀ ਵਿਹਲੀਆਂ ਹੋ ਗਈਆਂ, ਮਸ਼ੀਨਾਂ ਹੀ ਮੁੜੀਆਂ ਜਾਂਦੀਆਂ ਬਸ ਹੁਣ। ਆਪਾਂ ਛੱਪੜ 'ਚ ਹੀ ਜਾਂਦਾ ਸਾਰਾ ਪਾਣੀ। ਚਲੋ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਜੀ? ਠੀਕ ਠਾਕ ਮਿੱਤਰੋ? ਲਓ ਜੀ ਬਾਬਿਓ, ਲੱਗੇ ਆ ਅੱਜ ਮਸ਼ੀਨ ਦੀ ਨਹਾਈ ਧੋਈ ਕਰਾਉਣ। ਕਰੋ ਚੈੱਕ ਜੀ, ਦੇਖੋ ਕਿੰਨਾ ਕਬਾੜ ਨਿਕਲਦਾ ਵਿੱਚੋਂ। ਉਹ ਸੱਤਿਆਨਾਸ਼ ਵੱਜਦੀ ਮਸ਼ੀਨ ਤੇ ਮੱਕੀ ਦੀ। ਲੋਕ ਕਹਿ ਦਿੰਦੇ ਆ ਮੱਕੀ ਵੱਢਣੀ ਹੈ, ਮੱਕੀ ਵੱਢਣੀ ਹੈ। ਇਹ ਦੇਖੋ ਜੀ, ਬੁਰਾ ਹਾਲ ਹੋਇਆ ਪਿਆ, ਲੈ, ਗੰਦ ਪੈਲ ਵਿੱਚੋਂ ਨਿਕਲਿਆ। ਫੀਡਰ ਦਾ ਫਟਾ ਸਾਰਾ ਹੀ ਚੱਕਤਾ।
ਆਹ ਫਾਰਮ ਟਰੈਕਟਰ ਸੀ, ਇਹਦੀਆਂ ਵੀ ਬੱਤੀਆਂ ਟੁੱਟ ਗਈਆਂ। ਜੇਬ ਵਾਲੀ ਰਹਿ ਗਈਆਂ ਦੋ, ਇੱਥੋਂ ਟੁੱਟ ਗਈ, ਇੱਥੋਂ ਟੁੱਟ ਗਈ। ਤੇੜ ਆ ਗਈ ਲੈ, ਹੋਰ ਢੇੜ ਦੀ ਸਾਰੀ। ਬਾਬਾ ਵਿੱਚ ਵੜਿਆ ਹੋਇਆ ਜੀ। ਮੈਂ ਕਿਹਾ ਬਾਬਾ ਵਿੱਚ ਵੜਿਆ ਹੋਇਆ, ਉਹ ਦੇਖੋ ਸਟਾਫ ਵਾਕਰਾਂ ਦੀ ਸਫਾਈ ਕਰ ਰਿਹਾ। ਤੇ ਉੱਧਰ ਕਟਰ ਧੋਈ ਧੋਈ ਜਾਂਦੇ ਆ ਬੰਦੇ। ਕਟਰ ਤੋਂ ਵੀ ਬਹੁਤ ਗੰਦ ਪੈ ਨਿਕਲਿਆ ਜੀ। ਝੋਟਾ ਧੋ ਕੇ ਅੰਦਰ ਲਾਇਆ ਹੋਇਆ ਸੀ, ਫੇਰ ਬਾਹਰ ਕੱਢ ਲਏ ਸਾਡੇ ਬੰਦਿਆਂ ਨੇ ਅੱਜ। ਹੁਣ ਪਾਣੀ ਮਾਰ ਕੇ ਫੇਰ ਅੰਦਰ ਲਾਵਾਂਗੇ, ਨਾਲ ਦੂਜਾ ਟਰੈਕਟਰ ਧੋ ਦਾਂਗੇ। ਬਹੁਤ ਜਖਣਾ ਵੱਢੀ ਜਾਂਦੀ ਵਿੱਚ। ਦੇਖੋ ਜੀ, ਬਹੁਤ ਗੰਦ ਫੰਦਾ ਪਿਆ। ਬਾਬਾ ਲਪੇਟਾ ਹੀ ਪਿਆ ਹੋਇਆ ਸਟਾਫ ਵਾਕਰ ਕੋਲੇ।
ਉਹ ਵੀ ਫੜ ਦਿੰਦੇ।
ਲੋਕ ਪੈਸੇ ਦੇਣ ਵੇਲੇ ਬਹੁਤ ਚੀਕਾਂ ਮਾਰਦੇ ਆ ਜੀ, ਇੰਨਾ ਰੇਟ ਲੈ ਲਓ, ਇੰਨਾ ਰੇਟ ਲੈ ਲਓ, ਪਰ ਮਸ਼ੀਨ ਦੀ ਸੱਤਿਆਨਾਸ਼ ਵੱਜ ਜਾਂਦੀ ਸਾਰੀ। ਜਿਹੋ ਜਿਹੀ ਕਣਕ ਝੋਨੇ ਤੇ ਚਾਰ ਸੀਜ਼ਨ ਚੱਲ ਗਈ, ਉਹੋ ਜਿਹੀ ਮੱਕੀ ਤੇ ਇੱਕ ਸੀਜ਼ਨ ਚੱਲ ਗਈ ਜੀ ਮਸ਼ੀਨ। ਹੁਣ ਦੇਖੋ ਕਿਹੋ ਜਿਹੀ ਲੱਗਦੀ ਆ, ਤੇ ਹੁਣ ਧੋ ਕੇ ਐਨ ਦਿਖਾਵਾਂਗੇ ਫਿਰ ਕਿਹੋ ਜਿਹੀ ਲੱਗਦੀ ਆ। ਦੇਖੋ ਮਿੱਟੀ ਹਜੇ ਤਾਂ ਵੈ ਲਾਤੀ ਜੀ ਮਿੱਟੀ, ਵਿੱਚ ਦੀ ਮੀਂਹ ਪੈ ਗਿਆ ਨਾ, ਹੌਲਾ ਗਰਜਣ ਹੋ ਗਈ ਸੀਗੀ ਉਦੋਂ, ਆਹ ਸਾਰਾ ਚੀਜ਼ਾਂ ਭਰ ਗਈਆਂ ਸੀਗੀਆਂ। ਉਦੋਂ ਲਾਤੀ ਸੀ, ਫਿਰ ਇੱਕ ਵਾਰੀ ਪਾਣੀ ਮਾਰਤਾ ਸੀ। ਕੂਲਰ ਵੀ ਲਾਹ ਕੇ ਰੱਖਤਾ ਜੀ। ਫਿਰ ਪਾਣੀ ਵੀ ਚੱਲਦਾ ਪੂਰੇ ਜ਼ੋਰਾਂ ਤੇ। ਕਟਰ ਤੇ ਵੀ ਨਿਗਾਹ ਮਰਾ ਦਈਏ ਛੇਤੀ। ਆਹ ਦੇਖੋ, ਆਪਣਾ ਝੋਟਾ ਧੋ ਕੇ ਅੰਦਰ ਲਾਇਆ ਸੀ ਉਦੋਂ ਚ ਮੁੰਡੇ ਨੇ ਸਾਡੇ ਨੇ ਫੇਰ ਬਾਹਰ ਕੱਢ ਲਿਆ। ਉੱਤੋਂ ਗੰਦ ਕਿਵੇਂ ਨਿਕਲਦਾ। ਧੋ ਕੇ ਤੇਲ ਤੂਲ ਮਾਰ ਕੇ ਉੱਤੇ ਜੀ, ਫਿਰ ਮਿਲਦੇ ਹਾਂ ਧੋ ਕੇ। ਲਓ ਜੀ ਮਿੱਤਰੋ, ਅੱਧੀ ਸੁੱਧੀ ਧੋਤੀ, ਦੇਖੋ ਗੰਦ ਨਿਕਲਦਾ ਥੱਲੇ। ਹਜੇ ਲੋਕ ਕਹਿ ਦਿੰਦੇ ਆ ਜੀ ਮੱਕੀ ਵਾਲੇ ਇੰਨੇ ਵਾਢੀ ਲੈਂਦੇ, ਇੰਨੀ ਵਾਢੀ ਲੈਂਦੇ ਆ।
ਨੀਟ ਨਹੀਂ ਹੁੰਦਾ ਜੀ।
ਦੇਖ ਲਓ ਜੀ, ਹਜੇ ਅੱਧਾ ਤਾਂ ਹੀ ਰੋੜਤਾ ਵਿੱਚ।
ਚਾਰ ਬੰਦੇ ਧੋਣ ਲੱਗੇ ਆ ਜੀ, ਚਾਰ ਬੰਦੇ।
ਇੱਕ ਸਾਡਾ ਫੋਰਮੈਨ ਵੱਡਾ ਉਹ ਲੱਗਿਆ, ਇੱਕ ਫੋਰਮੈਨ ਉਹ ਖੜਾ, ਇੱਕ ਫੋਰਮੈਨ ਆਹ ਖੜਾ, ਇੱਕ ਫੋਰਮੈਨ ਆਹ ਖੜਾ, ਇੱਕ ਫੋਰਮੈਨ ਆਹ ਖੜਾ।
ਇੱਕ ਬੈਠਾ।
ਉਹੀ ਇਹ ਵੀ ਫੋਰਮੈਨ ਆ ਹੁਣ ਆਪਣਾ ਛੋਟੂ ਵੀ ਨਾਲ ਮਸ਼ੀਨ ਧੋਣ ਲਾਇਆ ਹੋਇਆ ਆਪਣਾ।
ਹਜੇ ਗੰਦ ਪਹਿਲੀ ਕੱਢੇ, ਡੇਢ ਘੰਟਾ ਹੋ ਗਿਆ ਸਾਨੂੰ ਲੱਗਿਆ ਨੂੰ, ਪੂਰਾ ਵਿੱਚੋਂ ਗੰਦ ਪੈਲ ਨਿਕਲ ਗਿਆ ਹੁਣ। ਤੇ ਹੁਣ ਮੋਟਾ ਮੋਟਾ ਪਾਣੀ ਮਾਰ ਕੇ ਤੇ ਹੁਣ ਮਾਰਾਂਗੇ ਸਰਫ ਤੇ ਸ਼ੈਂਪੂ ਪਾ ਕੇ, ਫਿਰ ਐਂ ਚਮਕ ਜੂ ਪੂਰੀ। ਫੇਰ ਉਦੋਂ ਬਾਅਦ ਫੇਰ ਇੱਕ ਵਾਰੀ ਸ਼ੈਂਪੂ ਮਾਰ ਕੇ ਫੇਰ ਬਣਾਵਾਂਗੇ ਜੀ।
ਕੋਈ ਨਾ ਦੇਖਦਾ ਪਹਿਲਾਂ
ਬਹੁਤ ਗੰਦ ਨਿਕਲੀ ਜਾਂਦਾ ਜੀ। ਉਹ ਦੇਖੋ, ਉਹ ਤਾਂ ਬਣ ਗਈ ਗੱਲ ਜੀ। ਹੁਣ ਸਾਡੇ ਬੰਦੇ ਵੀ ਦੇਖ ਲਓ ਜੀ, ਸਾਰੇ ਗੱਚੋ ਗੱਚ ਹੋਏ ਪਏ ਆ ਜੀ। ਫੋਰਮੈਨ ਇੱਧਰ ਬਾਹਲਾ ਲਿਬੜ ਗਿਆ ਸਾਡਾ।
ਤੇਰਾ ਹੁਣ ਫੋਨ ਮੈਂ ਫੋਟੋ ਆ ਗਿਆ ਨਾ, ਮੈਂ ਫੋਟੋ ਕਰ ਦੂੰਗਾ।
ਉਹ ਟਰੈਕਟਰ ਵਾਲਾ ਪੰਪ ਚੱਲਦਾ ਜੀ, ਲਾਈਟ ਗਈ ਹੋਈ ਆ।
ਇੱਕ ਇਹਦਾ ਫੋਨ
ਆਪਣੇ ਕੋਲ ਆ ਵੀ ਜੁਗਾੜ ਹੈਗਾ ਧੋਣ ਵਾਲਾ। ਲਾਈਟ ਚਲੀ ਗਈ, ਟਰੈਕਟਰ ਵਾਲਾ ਪੰਪ ਚੱਲਦਾ, ਉਹਦਾ ਪ੍ਰੈਸ਼ਰ ਬਹੁਤ ਆ ਜੀ, ਕੱਢ ਦਿੰਦਾ ਗਰਦਾਂ ਗੁਰਦਾਂ ਅੰਦਰੋਂ ਸਾਰੀ।
ਕੰਮ ਕਰਦਾ ਹੈ ਮੈਂ ਉਹ ਬੋਲੋ ਬੰਦਾ ਹੈ।
ਦਿਖਾਵਾਂਗੇ ਜੀ ਤੁਹਾਨੂੰ ਧੋ ਕੇ ਚੰਗੀ ਤਰ੍ਹਾਂ ਹੁਣ। ਹਾਂਜੀ ਮਿੱਤਰੋ, ਕਰੋ ਚੈੱਕ ਜੀ, ਬਣ ਗਈ ਨਾ ਨਵੀਂ ਨਵੀਂ ਰਾਣੀ ਆਪਣੀ। ਲੱਗੇ ਰਹਿ ਜੱਗੋ ਤੇਰਵੀਂ ਹੋ ਗਏ। ਲਓ ਜੀ, ਥ੍ਰੈਸ਼ਰ ਕੱਢਣਾ ਹੈ ਨਹੀਂ ਹਜੇ ਜੀ, ਰੋਕ ਕੇ ਕੱਢਾਂਗੇ ਜੀ। ਉਦੋਂ ਫੇਰ ਇੱਕ ਵਾਰੀ ਕਹਣਾ ਆਪਾਂ ਨੂੰ ਕਰਨੀ ਪੈਂਦੀ ਆ, ਜਦੋਂ ਰਿਪੇਅਰ ਕਰਨ ਲੱਗੇ ਝੋਨੇ ਦੀ, ਉਦੋਂ ਨਾਲ ਥ੍ਰੈਸ਼ਰ ਕੱਢ ਲਾਂਗੇ, ਨਾਲੇ ਉਹਦਾ ਪਾਣੀ ਬਾਜੂ ਕਰਾਂਗੇ ਸਾਰੀ। ਉਹਨਾਂ ਦੀ ਰੀਝ ਲਾਤੀ ਜੀ ਪੂਰੀ। ਹੁਣ ਕਰੋ ਚੈੱਕ ਜੀ, ਲਾ ਕੇ ਜੀ ਤਿੰਨ ਚਾਰ ਚਾਰ ਪੰਜ ਘੰਟੇ ਲੱਗ ਗਏ ਮਸ਼ੀਨ ਨੂੰ, ਦੋ ਘੰਟੇ ਤਾਂ ਕਟਰ ਹੀ ਖਾ ਗਿਆ। ਹੁਣ ਬਸ ਲੀਵਰ ਲਾਵਾਂਗੇ ਜੀ, ਲੀਵਰ ਲਾ ਕੇ ਫਿਰ ਪਾਣੀ ਕੱਢ ਦਾਂਗੇ। ਜਿਹੜੇ ਅੰਦਰ ਬਰਮੇ ਭਰੇ ਪਿਆ ਤੇ ਪੱਖੇ 'ਚ ਮਾਲਾ ਫੇਰਾਂ ਕੱਢ ਦੂ, ਫਿਰ ਫੇਰ ਪਾਣੀ ਮਾਰਾਂਗੇ ਜੀ। ਪਾਣੀ ਮਾਰ ਕੇ ਐਨ ਤਸੱਲੀ ਨਾਲ ਫੇਰ ਕਰਾਂਗੇ। ਬਾਬੇ ਹੋਣੇ ਟਰੇ ਪਾਉਂਦੇ ਜੀ ਉੱਤੇ ਇੰਜਨ ਵਾਲੀ। ਹੁਣ ਲਾਵਾਂਗੇ ਲੀਵਰ ਸਲੋ ਰੇਸ ਤੇ, ਜਿਹੜਾ ਮਾੜਾ ਮੋਟਾ ਕਤਰਾ ਮਤਰਾ ਨਿਕਲ ਜੂ ਤੇ ਫੇਰ ਉਹ ਤੋਂ ਬਾਅਦ ਪਾਣੀ ਮਾਰ ਕੇ ਫੇਰ ਉੱਧਰ ਕਰ ਦਾਂਗੇ ਇਸ ਸਾਈਡ ਤੇ। ਫੇਰ ਉਹ ਤੋਂ ਬਾਅਦ ਫਿਲਟਰ ਧੋਵਾਂਗੇ ਜੀ। ਫਿਲਟਰ ਉੱਥੇ ਹੀ ਧੋ ਦੇਣਾ ਜੀ ਆਪਾਂ, ਉੱਥੇ ਹੀ ਧੋ ਕੇ ਉਹਨੂੰ ਐਂ ਪਾ ਕੇ ਖੜਾ ਦੇਣੀ ਹੁਣ। ਫਿਰ ਜਦੋਂ ਮੌਸਮ ਥੋੜ੍ਹਾ ਜਿਹਾ ਠੰਡਾ ਜਿਹਾ ਹੋ ਗਿਆ, ਫਿਰ ਉਦੋਂ ਰਿਪੇਅਰ ਲੱਗਾਂਗੇ ਕਰਨ। ਰਿਪੇਅਰ ਤਾਂ ਹੈ ਨਹੀਂ, ਬੱਲਾਂ ਸ਼ਹਿਰ ਹੀ ਸੀ ਇਕੱਲਾ, ਬਾਬੇ ਨੇ ਜਾਣਾ ਜੀ। ਬਾਬਾ ਕਹਿੰਦਾ ਰੋਕ ਕੇ ਕਰ ਦੇਣਾ। ਇਕੱਲਾ ਥ੍ਰੈਸ਼ਰ ਹੀ ਪਾਉਣਾ ਮੈਂ, ਇੱਕ ਸਟਾਪ ਅੱਕਰ ਦੀ ਜਾਲੀ ਟੁੱਟੀ ਆ, ਉਹ ਜਾਲੀ ਵੈਲਡਿੰਗ ਕਰਨੀ ਆ। ਬਾਕੀ ਤਾਂ ਕੁਛ ਵੀ ਹੈ ਨਹੀਂ, ਬੈਰਿੰਗਾਂ ਬਰੂੰਗਾਂ ਨੂੰ ਗਲੀਸ ਆਉਂਦਾ ਸਾਰਿਆਂ ਨੂੰ, ਓਕੇ ਆ। ਤੇ ਲਓ ਜੀ, ਚਲੋ ਹੁਣ ਮਾਰ ਕੇ ਕਹਿੰਦਾ ਲੀਵਰ ਲਾ ਕੇ ਫਿਰ ਦਿਖਾਉਂਦੇ ਤੁਹਾਨੂੰ ਜੀ।